ਦੋਸਤੋ, ਕੰਧ ਡਿੱਗਣ ਨਾਲ ਪੰਜ ਗੱਡੀਆਂ ਕੰਧ ਦੇ ਹੇਠਾਂ ਦੱਬ ਗਈਆਂ ਤੇ ਟੋਟਲੀ ਲੋਸਟ ਹੋ ਗਈਆਂ। ਵੱਡੇ ਤੂਫਾਨ ਦੇ ਕਾਰਨ ਇਹ ਸਭ ਹੋਇਆ ਹੈ। ਖਬਰ ਜਿਹੜੀ ਮਿਲੀ ਹੈ ਕਿ ਵੱਡੇ ਤੂਫਾਨ ਦੇ ਚੱਲਦਿਆਂ ਹੋਇਆ ਇਹ ਨੁਕਸਾਨ, ਪਰਿਵਾਰ ਨੇ ਸਰਕਾਰ ਕੋਲੋਂ ਕੀਤੀ ਮਦਦ ਦੀ ਮੰਗ। ਹੁਣ ਸਰਕਾਰ ਉਹਨਾਂ ਦੀ ਮਦਦ ਕਰੇਗੀ ਜਾਂ ਨਹੀਂ, ਇਹ ਦੇਖਣਾ ਹਾਲੇ ਬਾਕੀ ਹੈ। ਗੱਲ ਕੀਤੀ ਜਾਵੇ, ਪੰਜਾਬ ਰਾਜ ਵਿੱਚ ਭੀਸ਼ਣ ਗਰਮੀ ਚੱਲ ਰਹੀ ਹੈ, ਪਰੰਤੂ ਘਰੋਂ ਨਿਕਲਣਾ ਜਿਹਦੇ ਨਾਲ ਮੁਸ਼ਕਲ ਹੋਇਆ ਹੋਇਆ ਹੈ, ਪਰੰਤੂ ਕਿਤੇ ਨਾ ਕਿਤੇ ਉਫਾਨ ਆ ਰਹੇ ਹਨ, ਤੂਫਾਨ ਆ ਰਹੇ ਹਨ, ਬਹੁਤ ਸਾਰੀ ਹਨੇਰੀਆਂ ਤੂਫਾਨ ਚੱਲ ਰਹੇ ਹਨ, ਜਿਨ੍ਹਾਂ ਕਾਰਨ ਕਿਤੇ ਨਾ ਕਿਤੇ ਬਹੁਤ ਵੱਡਾ ਨੁਕਸਾਨ ਵੀ ਦੇਖਣ ਨੂੰ ਅਕਸਰ ਹੀ ਮਿਲਦਾ ਹੈ। ਗੱਲ ਕੀਤੀ ਜਾਵੇ, ਇੱਕ ਜਗ੍ਹਾ ਤੇ ਖੜੀਆਂ ਪੰਜ ਗੱਡੀਆਂ ਜੋ ਕਿ ਤੇਜ਼ ਤੂਫਾਨ ਆਉਣ ਨਾਲ, ਤੇਜ਼ ਹਨੇਰੀ ਆਉਣ ਨਾਲ ਇੱਕ ਦੀਵਾਰ ਡਿੱਗੀ, ਦੀਵਾਰ ਗੱਡੀਆਂ ਦੇ ਉੱਤੇ ਡਿੱਗੀ ਤੇ ਪੰਜ ਦੀਆਂ ਪੰਜ ਗੱਡੀਆਂ ਉਹਦੇ ਨੀਚੇ ਕੁਚਲ ਗਈਆਂ। ਮਾਮਲਾ ਫਿਰੋਜ਼ਪੁਰ ਤੋਂ ਬਾਬਾ ਇਨਕਲੇਵ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਮੁਹੱਲੇ ਵਿੱਚ ਮੁਹੱਲਾ ਨਿਵਾਸੀਆਂ ਨੇ ਜਾਣਕਾਰੀ ਦਿੱਤੀ। ਉਹਨਾਂ ਨੇ ਕਿਹਾ ਕਿ ਇੱਥੇ ਇੱਕਦਮ ਤੂਫਾਨ ਆਇਆ, ਕੁਦਰਤੀ ਆਫਤ ਹੈ, ਕਿਤੇ ਵੀ ਆ ਸਕਦੀ ਹੈ, ਪਰੰਤੂ ਉਹਨਾਂ ਦੀਆਂ ਜਿਹੜੀਆਂ ਗੱਡੀਆਂ ਪਾਰਕਿੰਗ ਕੀਤੀਆਂ ਹੋਈਆਂ ਸਨ, ਉਹ ਤੂਫਾਨ ਦੇ ਨਾਲ ਕੰਧ ਡਿੱਗੀ ਤੇ ਗੱਡੀਆਂ ਦੇ ਉੱਤੇ ਉਹ ਦੀਵਾਰ ਡਿੱਗੀ, ਜਿਸ ਦੇ ਨਾਲ ਉਹਨਾਂ ਦਾ ਵੱਡਾ ਨੁਕਸਾਨ ਹੋਇਆ ਹੈ। ਗੱਡੀਆਂ ਆਲਮੋਸਟ ਲੋਸਟ ਹੋ ਗਈਆਂ ਹਨ, ਟੋਟਲ ਲਾਸ ਹੋ ਚੁੱਕੀਆਂ ਹਨ, ਬਿਲਕੁਲ ਡੈਮੇਜ ਹੋ ਚੁੱਕੀਆਂ ਹਨ। ਉਹਨਾਂ ਨੇ ਕਿਹਾ ਕਿ ਸਿਰਫ ਤੂਫਾਨ ਤੇ ਇੱਕ ਤੂਫਾਨ ਹੀ ਇਹ ਕਾਰਨ ਬਣਿਆ ਹੋਇਆ ਹੈ। ਕੀ ਹੈ ਪੂਰਾ ਮਾਮਲਾ, ਆਓ ਦਿਖਾਉਂਦੇ ਹਾਂ ਫਿਰੋਜ਼ਪੁਰ ਤੋਂ ਇਸ ਵਿਸ਼ੇਸ਼ ਰਿਪੋਰਟ ਰਾਹੀਂ।
ਸਰ, ਕੀ ਨਾਮ ਤੇ ਕਿੱਥੋਂ ਦਾ ਰਹਿਣ ਵਾਲੇ?
ਇੱਥੇ ਪਹਿਲੇ ਰੇਲਵੇ ਕੁਆਟਰ 'ਤੇ ਰਹਿੰਦੇ ਸੀ, ਉੱਥੋਂ ਰਿਟਾਇਰ ਹੋ ਕੇ ਇੱਥੇ ਮਕਾਨ ਪਾਇਆ। ਤੇ ਰਾਤੀ ਹਨੇਰੀ ਆਈ ਤੇ ਬੀਮ ਗਿਰਿਆ ਗੱਡੀ ਦੇ ਉੱਤੇ।
ਇੰਨਾ ਕੁ ਜ਼ਿਆਦਾ ਤੂਫਾਨ ਸੀਗਾ?
ਹਾਂ, ਤੂਫਾਨ ਤਾਂ ਹੈਗਾ ਇਸ ਚੀਜ਼।
ਬਹੁਤ ਜ਼ਿਆਦਾ?
ਹਾਂ।
ਕਿਸ ਤਰ੍ਹਾਂ ਇਹ ਜਿਹੜੀ ਦੀਵਾਰ ਡਿੱਗੀ, ਕਿਸ ਤਰ੍ਹਾਂ ਖਸਤਾ ਹਾਲਤ ਸੀ, ਕਿਸ ਤਰ੍ਹਾਂ?
ਦੀਵਾਰ ਇਹੀ ਹੈ ਜੀ, ਆ ਤੁਹਾਡੇ ਸਾਹਮਣੇ ਹੀ ਹੈ, ਦੇਖ ਲਓ।
ਖਸਤਾ ਹਾਲਤ ਸੀ?
ਖਸਤਾ ਹਾਲਤ 'ਚ ਹੀ ਹੈ। ਹਾਂ।
ਫੈਕਟਰੀ? ਤੇ ਦੀਵਾਰ ਡਿੱਗਣ ਨਾਲ ਕਿੰਨੀਆਂ ਗੱਡੀਆਂ ਥੱਲੇ?
ਆਹ ਇੱਕ ਇੱਥੇ ਖੜੀ ਸੀ, ਇੱਕ ਉੱਤੇ ਸਾਡੀ ਖੜੀ ਸੀ। ਰਾਤ ਦਾ ਵੇਲਾ ਸੀ, ਦੋ ਕੁ ਗੱਡੀਆਂ ਆਈਆਂ ਮੇਰੇ ਖਿਆਲ, ਇੱਕ ਉੱਥੇ ਪਰੇ ਖੜੀ ਸੀ।
ਤਿੰਨ ਚਾਰ ਗੱਡੀਆਂ ਡੈਮੇਜ ਹੋ ਗਈਆਂ?
ਹਾਂ।
ਲਗਭਗ?
ਲਗਭਗ।
ਕਿੰਨੇ ਕੁ ਦਾ ਨੁਕਸਾਨ?
ਨੁਕਸਾਨ ਦੇਖ ਲਓ ਜੀ, 7-8 ਲੱਖ ਦਾ ਹੋ ਗਿਆ ਹੋਣਾ।
ਸਾਰਿਆਂ ਦਾ?
ਸਾਰਿਆਂ ਦਾ ਲਾ ਲਓ ਹੁਣ, ਕਿਸੇ ਦੀ ਗੱਡੀ ਦਾ ਕੀ ਮੁੱਲ ਸੀ, ਕੀ ਮੁੱਲ ਸੀ, 20-15 ਲੱਖ ਦਾ ਹੋ ਗਿਆ ਹੋਣਾ, 15-20 ਲੱਖ ਰੁਪਏ ਦਾ।
ਹੁਣ ਮੰਗ ਕੀ
ਹਾਂਜੀ।
ਮੰਗ ਕੀ ਇਹਨਾਂ ਦੀ?
ਮੰਗ ਹੈ ਵੀ ਆਹ ਇਹਦੀ ਇੰਸ਼ੋਰੈਂਸ ਹੈਗੀ ਸੀ ਗੱਡੀ ਦੀ, ਵੀ ਇਹਦੀ ਇੰਸ਼ੋਰੈਂਸ ਲੈ ਕੇ ਸਾਨੂੰ ਕਲੇਮ ਦਿੱਤਾ ਜਾਵੇ, ਗੱਡੀ ਨਵੀਂ ਲੈ ਲਈਏ ਜੀ। ਹਾਂ, ਜਾਂ ਮਦਦ ਕੀਤੀ ਜਾਵੇ ਸਾਡੀ।